ਦੰਗਿਆਂ 'ਚ ਵਿਸਥਾਪਿਤ ਹੋਏ ਸਿੱਖ ਪਰਿਵਾਰਾਂ ਦੀ ਜੇਕਰ ਬਾਂਹ ਫੜੀ ਅੱਜ ਤੋਂ ਚਾਲੀ ਸਾਲ ਪਹਿਲਾਂ, ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੜੀ ਆ।
ਸਾਡੀ ਵਿਰੋਧਤਾ ਸਿਰਫ ਤੇ ਸਿਰਫ ਕਾਂਗਰਸ ਦੇ ਨਾਲ ਸੀ, ਪਰ ਹੁਣ ਜਦੋਂ ਕਾਂਗਰਸ ਤੇ ਆਮ ਪਾਰਟੀ ਇਕੱਠੀ ਹੋ ਗਈ ਆ, ਸੋ ਹੁਣ ਸਾਡੇ ਇਹ ਵੀ ਦੁਸ਼ਮਣ ਹੋ ਗਏ। ਹੁਣ ਸਾਡੇ ਵਾਸਤੇ ਇਹ ਕੋਈ ਮਿੱਤਰ ਨਹੀਂ ਰਹੇ, ਕੋਈ ਸੱਜਣ ਨਹੀਂ ਰਹੇ।
ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਇਹਨਾਂ ਸਾਰੇ, ਅਸੀਂ ਦੰਗਾ ਪੀੜਤ ਕਹਿੰਦੇ ਹਾਂ, ਲੇਕਿਨ ਇਹ ਕਤਲੇਆਮ ਪੀੜਤ ਨੇ, ਸਿੱਖ ਕਤਲੇਆਮ ਪੀੜਤ ਪਰਿਵਾਰ ਨੇ। ਉਹਨਾਂ ਪਰਿਵਾਰਾਂ ਦੇ ਵਿੱਚ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ ਨੇ।
ਤੇ ਉਹ ਕੇਜਰੀਵਾਲ ਤੇ ਭਗਵੰਤ ਮਾਨ ਜਿਹੜਾ ਅੱਜ ਫਿਰ ਜਾ ਕੇ ਉਹਨਾਂ ਚੋਰਾਂ ਦੇ ਨਾਲ, ਉਹਨਾਂ ਕਾਤਲਾਂ ਦੇ ਨਾਲ ਰਲ ਗਏ, ਸੋ ਇਹ ਵੀ ਇੱਕ ਚੋਰ ਜਮਾਤ ਹੈਗੀ ਆ। ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦਾ ਸਾਥ ਨਾ ਦਿਓ, ਇਹਨਾਂ ਨੂੰ ਕੋਈ ਵੀ ਵੋਟ ਪਾਉਣ ਤੋਂ ਪਹਿਲੇ ਸੌ ਵਾਰੀ ਸੋਚਿਓ।
ਤੇ ਜੇ ਪੰਜਾਬ ਨੂੰ ਬਚਾਉਣਾ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ, ਇਹਨੂੰ ਵੋਟਾਂ ਲੋਕ ਪਾਉਣ, ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ, ਪੰਜਾਬੀ ਨੂੰ ਬਚਾਇਆ ਜਾ ਸਕੇ, ਲੋਕਾਂ ਨੂੰ ਰੋਜ਼ਗਾਰ ਮਿਲੇ ਤੇ ਤਰੱਕੀ ਹੋਵੇ। ਜਿਹੜਾ ਵੀ ਪਹਿਲਾਂ ਤਰੱਕੀ ਹੋਈ ਨਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਹੋਈ ਹੈ।
ਸੁਖਬੀਰ ਜੀ ਅੱਜ ਪਹੁੰਚੇ ਨੇ, ਦੰਗਾ ਪੀੜਤਾਂ ਦੀਆਂ ਜਿਹੜੀਆਂ ਇੱਥੇ ਮੁਸ਼ਕਲਾਂ ਸੁਣੀਆਂ ਉਹਨਾਂ ਨੇ, ਤੇ ਕੀ ਅ, ਗੱਲਬਾਤ ਜਿਹੜੀ ਹੋਈ ਅੱਜ?
ਬਹੁਤ ਹੀ ਇੱਕ ਦੁਨੀਆ ਦੇ ਇਤਿਹਾਸ ਦੇ ਵਿੱਚ ਐਡਾ ਜ਼ੁਲਮ ਨਹੀਂ ਕਿਤੇ ਹੋਇਆ ਜਿਹੜਾ ਉੱਨੀ ਸੌ ਚੁਰਾਸੀ ਦਾ ਸਿੱਖ ਕਤਲੇਆਮ ਸਮੇਂ ਦੀ ਸਰਕਾਰ ਨੇ, ਕਾਂਗਰਸ ਸਰਕਾਰ ਨੇ ਕੀਤਾ। ਔਰ ਉਸ ਸਮੇਂ ਦੀ ਸਰਕਾਰ ਨੇ ਜੂਨ ਦੇ ਵਿੱਚ ਘੱਲੂਘਾਰਾ ਕਰਕੇ ਸਾਡੇ ਸ੍ਰੀ ਦਰਬਾਰ ਸਾਹਿਬ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਤੋਪਾਂ ਤੇ ਟੈਂਕਾਂ ਨਾਲ ਉਡਾਇਆ, ਲੱਖਾਂ ਹੀ ਸਿੱਖ ਪਰਿਵਾਰਾਂ ਦਾ ਕਤਲ ਕੀਤਾ। ਤੇ ਉਹ ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਉਦੋਂ ਸ- ਦੰਗਿਆਂ 'ਚ ਵਿਸਥਾਪਿਤ ਹੋਏ ਸਿੱਖ ਪਰਿਵਾਰਾਂ ਦੀ ਜੇਕਰ ਬਾਂਹ ਫੜੀ ਅੱਜ ਤੋਂ ਚਾਲੀ ਸਾਲ ਪਹਿਲਾਂ, ਤਾਂ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੜੀ ਆ। ਹੋਰ ਕਿਸੇ ਸਰਕਾਰ ਨੇ, ਕਿਸੇ ਤੰਜ਼ੀਮ ਨੇ ਇਹਨਾਂ ਪਰਿਵਾਰਾਂ ਦੀ ਬਾਂਹ ਨਹੀਂ ਫੜੀ। ਅੱਜ ਜੇ ਵੱਸਦੇ ਆ, ਇਹਨਾਂ ਦੇ ਘਰਾਂ ਦੇ ਉੱਤੇ, ਸਿਰ ਦੇ ਉੱਤੇ ਛੱਤ ਹੈਗੀ ਆ, ਇਹਨਾਂ ਕੋਲ ਘਰ ਮਿਲੇ ਆ, ਤਾਂ ਉਹ ਕੇਵਲ ਤੇ ਕੇਵਲ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਔਰ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਕਰਕੇ ਆ। ਤੇ ਇਹ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਦਾ ਦੇਣ ਦੇ ਨਹੀਂ ਸਕਦੇ। ਤੇ ਹੁਣ ਵੀ ਕਿਉਂਕਿ ਜਿਹੜੀ ਵੋਟਾਂ ਪੈ ਰਹੀਆਂ ਉਹ ਇੱਕ ਜੂਨ ਨੂੰ ਪੈ ਰਹੀਆਂ, ਤੇ ਇੱਕ ਜੂਨ ਤੋਂ ਸ਼ੁਰੂਆਤ ਹੁੰਦੀ ਆ ਸਾਡੇ ਦਰਬਾਰ ਸਾਹਿਬ ਦੇ ਉੱਤੇ ਕਤਲੇਆਮ ਦੀ, ਚਾਲੀ ਸਾਲ ਹੋ ਗਏ। ਅੱਜ ਇਹ ਉਹ ਗੱਲ ਦੱਸਣ ਲਈ ਉਹਨਾਂ ਬੱਚਿਆਂ ਨੂੰ, ਜਿਹੜੇ ਅੱਜ ਬੱਚੇ ਵੱਡੇ ਹੋ ਗਏ ਆ, ਬਾਅਦ ਚ ਪੈਦਾ ਹੋਏ ਆ, ਉਹਨਾਂ ਨੂੰ ਸਾਡਾ ਇਤਿਹਾਸ ਪਤਾ ਹੋਵੇ। ਤੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਡੇ ਇਹਨਾਂ ਸਾਰੇ, ਅਸੀਂ ਦੰਗਾ ਪੀੜਤ ਕਹਿੰਦੇ ਆ, ਲੇਕਿਨ ਇਹ ਕਤਲੇਆਮ ਪੀੜਤ ਨੇ, ਸਿੱਖ ਕਤਲੇਆਮ ਪੀੜਤ ਪਰਿਵਾਰ ਨੇ। ਉਹਨਾਂ ਪਰਿਵਾਰਾਂ ਦੇ ਵਿੱਚ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਆਏ ਨੇ। ਔਰ ਜਿਹੜਾ ਅਸੀਂ ਜਿਹੜਾ ਇਹ ਜੂਨ ਚੁਰਾਸੀ ਦਾ ਤੇ ਉਸ ਤੋਂ ਬਾਅਦ ਨਵੰਬਰ ਚੁਰਾਸੀ ਦਾ ਘੱਲੂਘਾਰਾ, ਉਹਦੇ ਦਿਨ ਮਨਾਉਣ ਦੇ ਲਈ ਅੱਜ ਵਿਚਾਰਾਂ ਵੀ ਕੀਤੀਆਂ ਗਈਆਂ। ਔਰ ਇਹ ਪਰਿਵਾਰ ਹਮੇਸ਼ਾ ਹਮੇਸ਼ਾ ਲਈ ਅਕਾਲੀ ਦਲ ਨਾਲ ਖੜ੍ਹੇ ਆ। ਮੈਂ ਇਹਨਾਂ ਦੇ ਪ੍ਰਧਾਨ ਸਰਦਾਰ ਸੁਰਜੀਤ ਸਿੰਘ ਜੀ ਔਰ ਬੀਬੀ ਗੁਰਦੀਪ ਕੌਰ ਜੀ ਦਾ, ਇਹਨਾਂ ਦੀ ਸਮੁੱਚੀ ਜਥੇਬੰਦੀ ਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ, ਹਲਕਾ ਆਤਮਨਗਰ ਵੱਲੋਂ ਧੰਨਵਾਦ ਕਰਦਾ।
ਧੰਨਵਾਦ ਜੀ।
ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਕਰਨੀ।
ਹਾਂਜੀ ਹਾਂਜੀ।
ਅੱਜ ਜਿਹੜਾ ਭਗਵੰਤ ਮਾਨ, ਮੇਰਾ ਨਾਮ ਸਤਿੰਦਰ ਸਿੰਘ ਹੈ, ਮੈਂ ਦੰਗਾ ਪੀੜਤ ਕਲੋਨੀ ਦਾ ਰਹਿਣ ਵਾਲਾ।
ਦੱਸ ਦਿਓ ਪਹਿਲਾਂ ਆਪਣਾ ਜੀ।
ਅੱਜ ਭਗਵੰਤ ਮਾਨ ਜਾਂ ਆਪ ਪਾਰਟੀ ਕਹਿੰਦੇ ਅਸੀਂ ਤੁਹਾਨੂੰ ਫਰੀ ਫਰੀ ਬੱਤੀ ਦੇ ਰਹੇ ਹਾਂ, ਲੇਕਿਨ ਉਹਨਾਂ ਨੂੰ ਸੋਚੋ, ਅੱਜ ਦੋ ਸਾਲ ਤੋਂ ਜਿਹੜਾ ਬਾਦਲ ਸਰਕਾਰ ਨੇ ਕਣਕ ਸਾਨੂੰ ਦਿੱਤੀ ਸੀ, ਆਟਾ ਦੇ ਰਹੇ ਸਨ, ਦਾਲਾਂ ਦੇ ਰਹੇ ਸਨ, ਛੋਲੇ ਦੇ ਰਹੇ ਸਨ, ਉਹ ਦੋ ਸਾਲ ਤੋਂ ਕਿੱਥੇ ਗ- ਗਿਆ? ਉਹ ਬੱਤੀ ਜਿਹੜੀ ਹੈ ਸਾਨੂੰ ਫਰੀ ਤਾਂ ਦੇ ਰਿਹਾ ਜੋ ਸਾਡੇ ਹੱਕ ਮਾਰ ਕੇ ਕਣਕ ਆਪ ਹੀ ਖਾ ਰਿਹਾ ਹੈ। ਇਹ ਮਹਾਂ ਭ੍ਰਿਸ਼ਟੀ ਹੈ। ਅੱਜ ਕੇਜਰੀਵਾਲ ਜਿਹੜਾ ਬਾਹਰ ਆਇਆ ਜੇਲ੍ਹ ਤੋਂ, ਉਹ ਸਜ਼ਾ ਤੋਂ ਮਾਫ ਨਹੀਂ ਹੋਇਆ, ਖਾਲੀ ਪੈਰੋਲ ਤੇ ਆਇਆ ਹੈ। ਉਹਨੂੰ ਘਸੀਟੀਆਂ ਪੈ ਜਾਣੀਆਂ ਨੇ। ਇਹ ਸੋਚ ਲਓ, ਸਾਡਾ ਜਿਹੜਾ ਦੁੱਖ ਜਿਹੜਾ ਨਾ ਇਹਦੇ ਨਾਲ ਬਹੁਤ ਜ਼ਿਆਦਾ ਹੈ। ਸਾਡੀ ਕਣਕ ਖਾ ਗਿਆ, ਸਾਨੂੰ ਹਰ ਪਾਸੋਂ ਧੱਕੇ ਮਾਰ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਜਿਹੜਾ ਵਿਸ਼ੇਸ਼ ਤੌਰ ਤੇ ਦੁੱਗਰੀ ਵਿਖੇ ਜਿਹੜੇ ਅ, ਦੰਗਾ ਪੀੜਤ ਪਰਿਵਾਰ ਨੇ, ਉਹਨਾਂ ਪਰਿਵਾਰਾਂ ਨੂੰ ਆ ਕੇ ਮਿਲੇ ਨੇ। ਸੋ ਕੀ ਗੱਲਬਾਤ ਉਹਨਾਂ ਦੇ ਨਾਲ ਕੀਤੀ ਹੈ, ਸਾਡੇ ਨਾਲ ਅ, ਦੰਗਾ ਪੀੜਤ ਐਸੋਸੀਏਸ਼ਨ ਦੇ ਜਿਹੜੇ ਮਹਿਲਾ ਪ੍ਰਧਾਨ ਨੇ ਬੀਬੀ ਗੁਰਦੀਪ ਕੌਰ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅ, ਬੀਬੀ, ਸਵਾਗਤ ਹੈ Ludhiana Live ਤੇ ਜੀ। ਅ, ਅੱਜ ਸੁਖਬੀਰ ਜੀ ਉਚੇਚੇ ਤੌਰ ਤੇ ਜਿਹੜਾ ਇੱਥੇ ਪਹੁੰਚੇ ਨੇ, ਅ, ਹਾਲਾਂਕਿ ਉਹ ਖਾਸ ਸਮਾਂ ਨਹੀਂ ਰੁਕੇ, ਪਰ ਕੀ ਜਿਹੜਾ ਵਿਚਾਰ ਵਟਾਂਦਰੇ ਉਹਨਾਂ ਦਾ ਹੋਏ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੁਖਬੀਰ ਜੀ ਇੱਥੇ ਆਉਣ ਦਾ ਉਹਨਾਂ ਦਾ ਇੱਕੋ ਹੀ ਇੱਕ ਕਾਰਨ ਸੀਗਾ, ਕਿਉਂਕਿ ਦੇਖੋ ਜਿਹੜਾ ਇਲੈਕਸ਼ਨਾਂ ਦਾ ਟਾਈਮ ਰੱਖਿਆ ਗਿਆ ਔਰ ਜਿਹੜਾ ਵੋਟਾਂ ਦਾ ਦਿਨ ਰੱਖਿਆ ਗਿਆ, ਖਾਸ ਕਰਕੇ ਇੱਕ ਜੂਨ ਦਾ ਰੱਖਿਆ ਗਿਆ। ਇੱਕ ਜੂਨ ਤੇ ਸਾਡੇ ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਟੈਂਕਾਂ ਤੇ ਤੋਪਾਂ ਪਹੁੰਚ ਚੁੱਕੀਆਂ ਸਨ। ਸਾਡੇ ਸਰੋਵਰ ਸਾਹਿਬ ਦੇ ਵਿੱਚ ਲਾਸ਼ਾਂ ਦੇ ਢੇਰ ਪਏ ਸਨ। ਸਾਡੇ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਲੱਗੀਆਂ ਤੇ ਸਾਡੀ ਚੁਰਾਸੀ ਦੇ ਪੀੜਤ ਪਰਿਵਾਰਾਂ ਦੀ ਸ਼ੁਰੂਆਤ ਉਸ ਦਿਨ ਤੋਂ ਉਜੜਨ ਦੀ ਹੋ ਗਈ, ਕਿਉਂਕਿ ਸਾਡਾ ਤੇ ਕਸੂਰ ਹੀ ਕੋਈ ਨਹੀਂ ਸੀਗਾ। ਤੇ ਉਹ ਦਿਨ ਹੀ ਜਿਹੜਾ ਹੈਗਾ ਇਹਨਾਂ ਨੇ ਇਲੈਕਸ਼ਨਾਂ ਲਈ ਰੱਖਿਆ। ਇਹਦੀ ਅਸੀਂ ਬਹੁਤ ਜ਼ੋਰ ਨਾਲ ਪੁਰਜ਼ੋਰ ਨਿੰਦਿਆ ਕਰਦੇ ਹਾਂ। ਅਸੀਂ ਇਹ ਚਾਹੁੰਦੇ ਹਾਂ ਕਿ ਇਹ ਜਿਹੜਾ ਦਿਨ ਹੈਗਾ, ਇਹ ਦਿਨ ਉਹ ਦੁਖੀ ਦਿਨ, ਉਹ ਸਾਡੀਆਂ ਆਤਮਾ ਜਦੋਂ ਤੜਫਦੀਆਂ ਹੈਗੀਆਂ ਨੇ, ਉਹ ਜਦੋਂ ਸਾਡੇ ਦਰਬਾਰ ਸਾਹਿਬ ਸਭ ਤੋਂ ਪਹਿਲੇ ਦੇਖੋ ਜਿਹੜੇ ਸਾਡੇ ਰਿਸ਼ਤੇਦਾਰ ਚੁਰਾਸੀ ਵਿੱਚ ਮਰੇ, ਜਿਨ੍ਹਾਂ ਨੂੰ ਜਿੰਦਿਆਂ ਜਲਦਿਆਂ ਦੇਖਿਆ, ਜਿਨ੍ਹਾਂ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਲੁੱਟ ਗਈਆਂ, ਜਿਹੜੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਕਾਂਗਰਸੀਆਂ ਵੱਲੋਂ, ਉਹ ਸਾਰਾ ਕੁਝ ਇੱਕ ਤਰਫ ਰਹਿ ਕੇ ਸਭ ਤੋਂ ਪਹਿਲੇ ਸਾਡੇ ਦਰਬਾਰ ਸਾਹਿਬ, ਸਾਡਾ ਅਕਾਲ ਤਖਤ ਸਾਹਿਬ ਅੱਜ ਦੇ ਦਿਨ ਜਿਹੜਾ ਪਹਿਲੀ ਜੂਨ ਨੂੰ ਢਾਹ ਢੇਰੀ ਹੋਇਆ ਸੀਗਾ। ਸੋ ਇਸ ਕਰਕੇ ਇਹ ਕਾਤਲ ਸਰਕਾਰ ਜਿਹੜੀ ਹੈਗੀ ਆ, ਇਹ ਕਾਂਗਰਸੀ, ਅੱਜ ਜਿਹੜਾ ਇਹ ਰਾਜਾ ਵੜਿੰਗ ਹੈਗਾ, ਇਸ ਆਪਣੇ ਦੁ ਆਪਣੇ Ludhiana ਇਲਾਕੇ ਦੇ ਵਿੱਚ ਇਹ ਇੱਥੇ ਖੜਾ ਹੋਇਆ। ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਕਿ ਤੁਸੀਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਕੁਝ ਵੀ ਕੀਤਾ, ਤੁਸੀਂ ਕਿਹੜੇ ਮੂੰਹ ਨਾਲ ਫਿਰ ਉਹੀ ਆ ਦਿਨ ਹੈਗਾ ਜਿਸ ਦਿਨ ਤੇ ਭਈ ਇਹ ਆਪਣੇ ਅਟੈਕ ਹੋਇਆ ਦਰਬਾਰ ਸਾਹਿਬ ਤੇ। ਤੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਪੰਜਾਬ ਦੇ ਨੌਜਵਾਨ ਪੀੜ੍ਹੀ ਨੂੰ ਖਾਸ ਕਰਕੇ, ਕਿਉਂਕਿ ਜਿਹੜੇ ਵੱਡੇ ਆ ਉਹਨਾਂ ਨੂੰ ਪਤਾ ਕਿ ਪਹਿਲੀ ਜੂਨ ਜੂਨ ਨੂੰ ਕੀ ਹੋਇਆ ਤੇ ਚੁਰਾਸੀ ਨਵੰਬਰ ਦੇ ਵਿੱਚ ਜੋ ਹੋਇਆ ਸੀਗਾ, ਉਹਦੀ ਸ਼ੁਰੂਆਤ ਵੀ, ਉਹਦੀ ਨੀਂਹ ਪੱਥਰ ਵੀ ਅੱਜ ਹੀ ਰੱਖਿਆ ਗਿਆ ਸੀਗਾ। ਸੋ ਇਸ ਕਰਕੇ ਜਿਹੜਾ ਹੈਗਾ ਮੈਂ ਸਾਰੀ ਨੌਜਵਾਨ ਪੀੜ੍ਹੀ ਨੂੰ ਇਹ ਅਪੀਲ ਕਰਦੀ ਹਾਂ ਕਿ ਉਹ ਦੇਖੋ, ਉਹ ਦਰਬਾਰ ਸਾਹਿਬ ਦਾ ਆਪਣੀ ਅੱਖਾਂ ਬੰਦ ਕਰਕੇ ਸੋਚੋ ਕਿ ਕਿਵੇਂ ਤੋਪਾਂ ਤੇ ਟੈਂਕਾਂ ਦੇ ਨਾਲ ਹਮਲੇ ਹੋਏ, ਕਿਵੇਂ ਢਾਹ ਢੇਰੀ ਹੋਏ, ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਗੋਲੀਆਂ ਲੱਗੀਆਂ। ਤੇ ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਨਵੰਬਰ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ, ਤਿੰਨ ਦਿਨ ਤਿੰਨ ਰਾਤਾਂ ਲਗਾ ਕੇ ਲਗਾਤਾਰ ਕਾਂਗਰਸੀਆਂ ਨੇ ਕਤਲੇਆਮ ਕੀਤਾ, ਸਾਡੀਆਂ ਪ੍ਰਾਪਰਟੀਆਂ ਲੁੱਟੀਆਂ, ਸਾਨੂੰ ਘਰੋਂ ਬੇਘਰ ਕੀਤਾ, ਸਾਡੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਔਰ ਸੈਂਕੜੇ ਨੌਜ ਬੱਚੇ ਜਿਹੜੇ ਹੈਗੇ ਉਹ ਯਤੀਮ ਹੋ ਗਏ। ਸਾਡੇ ਨਿੱਕੀਆਂ ਨਿੱਕੀਆਂ ਬੱਚਿਆਂ ਨੂੰ ਵੀ ਤੰਦੂਰਾਂ ਜਲਦਿਆਂ ਤੰਦੂਰਾਂ ਵਿੱਚ ਪਾਇਆ ਗਿਆ। ਸੋ ਇਸ ਕਰਕੇ ਮੈਂ ਸਾਰੇ ਪੰਜਾਬੀਆਂ ਨੂੰ, ਜਿਤਨੇ ਵੀ ਪੰਜਾਬੀ ਹੈਗੇ, ਮੈਂ ਉਹਨਾਂ ਨੂੰ ਇਹ ਅਪੀਲ ਕਰਨਾ ਚਾਹੁੰਦੀ ਹਾਂ ਕਿ ਕਾਂਗਰਸੀਆਂ ਦਾ ਬਾਈਕਾਟ ਕਰੋ। ਔਰ ਦੂਜੀ ਤਰਫ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਦੇਖੋ, ਜਦੋਂ ਪਹਿਲੇ ਆਮ ਪਾਰਟੀ ਬਣੀ, ਸਾਡੀ ਇਹਨਾਂ ਦੇ ਨਾਲ ਕਿਸੇ ਕਿਸਮ ਦੀ ਕੋਈ ਵਿਰੋਧਤਾ ਨਹੀਂ ਸੀਗੀ। ਕਿਉਂ ਨਹੀਂ ਸੀਗੀ? ਕਿ ਸਾਡੀ ਵਿਰੋਧਤਾ ਸਿਰਫ ਤੇ ਸਿਰਫ ਕਾਂਗਰਸ ਦੇ ਨਾਲ ਸੀ। ਪਰ ਹੁਣ ਜਦੋਂ ਕਾਂਗਰਸ ਤੇ ਆਮ ਪਾਰਟੀ ਇਕੱਠੀ ਹੋ ਗਈ ਆ, ਸੋ ਹੁਣ ਸਾਡੇ ਇਹ ਵੀ ਦੁਸ਼ਮਣ ਹੋ ਗਏ। ਹੁਣ ਸਾਡੇ ਵਾਸਤੇ ਇਹ ਕੋਈ ਮਿੱਤਰ ਨਹੀਂ ਰਹੇ, ਕੋਈ ਸੱਜਣ ਨਹੀਂ ਰਹੇ। ਸੋ ਮੈਂ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕਾਤਲ ਜਮਾਤ ਦੇ ਨਾਲ ਜਾ ਕੇ ਕੇਜਰੀਵਾਲ ਰਲ ਗਿਆ। ਉਹ ਕੇਜਰੀਵਾਲ ਜਿਹੜਾ ਜੇਲ੍ਹ ਦੇ ਵਿੱਚੋਂ ਇੱਕ ਪਰੋਲ ਤੇ ਬਾਹਰ ਆਇਆ, ਉਹ ਪਹਿਲੀ ਤਰੀਕ ਤੋਂ ਫਿਰ ਉਹ ਅੰਦਰ ਜੇਲ੍ਹ ਦੇ ਵਿੱਚ ਜਾਏਗਾ, ਸਾਰਾ ਕੋਈ ਦੁਨੀਆ ਦੇ ਸਾਹਮਣੇ ਆਏਗਾ। ਸੋ ਲੋਕੋ ਬਚੋ, ਆਪਣੇ ਪੰਜਾਬ ਨੂੰ ਬਚਾ ਲਓ। ਆਪਣੇ ਪੰਜਾਬ ਨੂੰ ਆਪਾਂ ਤਾਹੀਓਂ ਬਚਾ ਸਕਦੇ ਹਾਂ ਜੇਕਰ ਇਹੋ ਜਿਹੀਆਂ ਕਾਤਲ ਤੇ ਇਹੋ ਜਿਹੀਆਂ ਜਿਹੜੀਆਂ ਲੁਟੇਰੀਆਂ ਪਾਰਟੀਆਂ ਦਾ ਬਾਈਕਾਟ ਕਰਾਂਗੇ ਤੇ ਵੋਟਾਂ ਸੂਝਵਾਨ ਪਾਰਟੀਆਂ ਨੂੰ ਦੇਵਾਂਗੇ। ਆਪਣੀ ਜਿਹੜੀ ਖੇਤਰੀ ਪਾਰਟੀ ਹੈਗੀ ਆ, ਜਿਨ੍ਹਾਂ ਨੇ ਆਪਣੇ ਅਹੁਦੇ ਛੱਡੇ ਆਪਣੇ ਕਿਸਾਨਾਂ ਦੇ ਵਾਸਤੇ, ਜਿਨ੍ਹਾਂ ਨੇ ਆਪਣੀਆਂ ਪਾਰਟੀਆਂ ਇੰਨੇ ਇੰਨੇ ਸਾਲਾਂ ਦੇ ਗੱਠਜੋੜ ਤੋੜੇ ਆਪਣੇ ਕਿਸਾਨਾਂ ਦੇ ਲਈ, ਉਹ ਖੇਤਰੀ ਪਾਰਟੀ ਦਾ ਸਾਥ ਦਿਓ, ਉਹਨਾਂ ਨੂੰ ਅੱਗੇ ਲਿਆਓ ਤਾਂ ਕਿ ਫਿਰ ਮੁੜ ਕੇ ਜਿਹੜਾ ਪੰਜਾਬ ਹੈਗਾ ਖੁਸ਼ਹਾਲ ਹੋ ਸਕੇ। ਜੋ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਜਿਤਨਾ ਵਿਕਾਸ ਕੀਤਾ ਪੰਜਾਬ ਦਾ, ਜੋ ਆਈ ਚੌ ਤਰਫੀਆਂ ਸੜਕਾਂ ਹੈਗੀਆਂ, ਪੁਲ ਹੈਗੇ ਨੇ, ਹੋਰ ਸਾਰਾ ਕੋਈ ਜਿਤਨਾ ਵੀ ਵਿਕਾਸ ਹੋਇਆ ਅੱਜ ਦਿਨ ਤੱਕ। ਇੱਕ ਮੈਂ ਲੋਕਾਂ ਨੂੰ ਹੋਰ ਦੱਸਣਾ ਚਾਹੁੰਦੀ ਹਾਂ ਕਿ ਦੇਖੋ, ਪਿਛਲੇ ਤਕਰੀਬਨ ਛੇ ਮਹੀਨੇ ਤੁਹਾਡੇ ਲੋਕਾਂ ਦੀਆਂ ਕਣਕਾਂ, ਤੁਹਾਡੇ ਰਾਸ਼ਨ ਕਾਰਡ ਕੱਟੇ ਗਏ ਕਿ ਇਹ ਰਾਸ਼ਨ ਕਾਰਡ ਗਲਤ ਬਣੇ ਨੇ, ਤੇ ਅੱਜ ਉਹ ਰਾਸ਼ਨ ਕਾਰਡ ਐਨ ਟਾਈਮ ਕਿਉਂ ਬਹਾਲ ਹੋਏ? ਇਹ ਸਿਰਫ ਇੱਕ ਵੋਟਾਂ ਦੀ ਚਾਲ ਆ। ਇਹ ਅੱਜ ਫਿਰ ਤੁਹਾਡੇ ਕੋਲੋਂ ਐਮਪੀ ਦੀਆਂ ਇਲੈਕਸ਼ਨਾਂ ਜਿੱਤ ਕੇ ਅਗਰ ਤੁਸੀਂ ਇਹਨਾਂ ਨੂੰ ਜਿਤਾਓਗੇ ਤੇ ਫਿਰ ਰਹੋਗੇ, ਪਰ ਫਿਰ ਮੌਕਾ ਹੱਥ ਨਹੀਂ ਆਏਗਾ। ਸੋ ਪੰਜਾਬੀਓ, ਅੱਜ ਮੌਕਾ ਤੁਹਾਡੇ ਹੱਥ ਵਿੱਚ ਹੈਗਾ। ਤੁਸੀਂ ਆਪਣੇ ਦਿਮਾਗ ਨਾਲ ਬੈਠ ਕੇ ਸੋਚੋ ਕਿ ਇੱਕ ਪਾਸੇ ਤੇ ਉਹ ਕਾਤਲ ਜਿਨ੍ਹਾਂ ਨੇ ਚੁਰਾਸੀ ਵਿੱਚ ਪਹਿਲੇ ਦਰਬਾਰ ਸਾਹਿਬ ਢਹਿ ਢੇਰੀ ਕੀਤਾ, ਇੱਥੇ ਜਿਹੜੀ ਸੰਗਤ ਤੇ ਗੋਲੀ ਚਲਾ ਕੇ ਸੰਗਤ ਨੂੰ ਦਸ ਹਜ਼ਾਰ ਦੇ ਕਰੀਬ ਲੋਕਾਂ ਦਾ ਇੱਥੇ ਕਤਲੇਆਮ ਹੋਇਆ, ਇੱਥੇ ਸਿੰਘ ਸਿੰਘਣੀਆਂ ਭੁਜੰਗੀਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਹੀ ਸ਼ਹੀਦ ਕੀਤਾ ਗਿਆ। ਤੇ ਉਸ ਤੋਂ ਬਾਅਦ ਨਵੰਬਰ ਚੁਰਾਸੀ ਦੇ ਵਿੱਚ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ। ਸੋ ਇਸ ਕਰਕੇ ਦੇਖੋ, ਇਹਨਾਂ ਨੂੰ ਪਹਿਚਾਣੋ। ਤੇ ਉਹ ਕੇਜਰੀਵਾਲ ਤੇ ਭਗਵੰਤ ਮਾਨ ਜਿਹੜਾ ਅੱਜ ਫਿਰ ਜਾ ਕੇ ਉਹਨਾਂ ਚੋਰਾਂ ਦੇ ਨਾਲ, ਉਹਨਾਂ ਕਾਤਲਾਂ ਦੇ ਨਾਲ ਰਲ ਗਏ। ਸੋ ਇਹ ਵੀ ਇੱਕ ਚੋਰ ਜਮਾਤ ਹੈਗੀ ਆ। ਇਹਨਾਂ ਦਾ ਬਾਈਕਾਟ ਕਰੋ, ਇਹਨਾਂ ਦਾ ਸਾਥ ਨਾ ਦਿਓ। ਇਹਨਾਂ ਨੂੰ ਕੋਈ ਵੀ ਵੋਟ ਪਾਉਣ ਤੋਂ ਪਹਿਲੇ ਸੌ ਵਾਰੀ ਸੋਚਿਓ। ਇੱਕ ਪਾਸੇ ਦਰਬਾਰ ਸਾਹਿਬ ਤੇ ਅਕਾਲ ਤਖਤ ਵੱਲ ਧਿਆਨ ਦਿਓ ਤੇ ਦੂਜੇ ਪਾਸੇ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਹੋਇਆ, ਉਹਦਾ ਧਿਆਨ ਦਿਓ। ਤੁਹਾਨੂੰ ਵਾਸਤਾ ਰੱਬ ਦਾ, ਆਪਣੇ ਪੰਜਾਬ ਨੂੰ ਬਚਾ ਲਿਓ, ਪੰਜਾਬ ਨੂੰ ਬਚਾ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅ, ਪ- ਸਾਡੇ ਨਾਲ ਪ੍ਰਧਾਨ ਸੁਰਜੀਤ ਸਿੰਘ ਜੀ ਵੀ ਮੌਜੂਦ ਨੇ। ਅ, ਪ੍ਰਧਾਨ ਜੀ, ਇੱਕ ਜੂਨ ਦਾ ਜਿਹੜਾ ਦਿਨ ਰੱਖਿਆ ਗਿਆ, ਤੁਸੀਂ ਕੀ ਕਾਰਨ ਮੰਨਦੇ ਹੋ ਉਹਦੇ ਪਿੱਛੇ ਵੀ ਜਿਹੜਾ ਵੋਟਾਂ ਦਾ ਦਿਨ ਇੱਕ ਜੂਨ ਹੀ ਕਿਉਂ ਰੱਖਿਆ ਗਿਆ?
ਇੱਕ ਜੂਨ ਜਿਹੜਾ ਰੱਖਿਆ ਗਿਆ, ਇੱਕ ਜੂਨ ਨੂੰ ਸ੍ਰੀ ਦਰਬਾਰ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਇੰਦਰਾ ਗਾਂਧੀ ਵੱਲੋਂ ਜਿਹੜੀਆਂ ਭਾਰਤ ਦੀਆਂ ਫੌਜਾਂ ਸਨ, ਪੈਰਾਮਿਲਟਰੀ ਫੋਰਸਸ, ਉਹਨਾਂ ਸ੍ਰੀ ਦਰਬਾਰ ਸਾਹਿਬ ਨੂੰ ਘੇਰ ਕੇ, ਸ੍ਰੀ ਅਕਾਲ ਤਖਤ ਸਾਹਿਬ ਨੂੰ ਘੇਰ ਕੇ ਤੇ ਚਾਲੀ ਹੋਰ ਗੁਰਧਾਮ ਸਨ ਜਿਹੜੇ ਪੰਜਾਬ ਦੇ, ਉਹਨਾਂ ਉੱਪਰ ਟੈਂਕਾਂ ਤੋਪਾਂ ਨਾਲ ਹਮਲੇ ਕੀਤੇ ਤੇ ਸਾਡੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ। ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਸ੍ਰੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਸਰੂਪਾਂ ਨੂੰ ਸ਼ਹੀਦ ਕੀਤਾ ਗਿਆ। ਤਕਰੀਬਨ ਦਸ ਹਜ਼ਾਰ ਸਿੱਖਾਂ ਦਾ ਉੱਥੇ ਗੋਲੀਆਂ ਮਾਰ ਕੇ ਉੱਥੇ ਹੀ ਮਾਰ ਦਿੱਤਾ ਗਿਆ। ਤਿੰਨ ਜੂਨ ਨੂੰ ਸ਼ਹੀਦੀ ਗੁਰਪੁਰਬ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਵੱਡੀ ਪਦ ਸਾਰੀ ਦੁਨੀਆ, ਸਾਰੇ ਸੰਸਾਰ ਤੋਂ ਗੁਰੂ ਨਾਨਕ ਨਾਮ ਲੇਵਾ ਉੱਥੇ ਸ੍ਰੀ ਦਰਬਾਰ ਸਾਹਿਬ ਉੱਥੇ ਗਏ ਹੋਏ ਸਨ ਨਤਮਸਤਕ ਹੋਣ ਲਈ। ਇਹ ਕਾਰਾ ਸਾਰਾ ਜਿਹੜਾ ਇੰਦਰਾ ਗਾਂਧੀ ਨੇ ਕਰਾਇਆ ਸੀ, ਉਸ ਵਕਤ ਕਾਂਗਰਸ ਵੱਲੋਂ ਕਰਾਇਆ ਗਿਆ ਸੀ। ਅੱਜ ਇੱਕ ਜੂਨ ਨੂੰ ਜਿਹੜਾ ਵੋਟਾਂ ਪੰਜਾਬ 'ਚ ਪੈ ਰਹੀਆਂ ਨੇ, ਮੈਂ ਸਮਝਦਾ ਜਿਹੜੇ ਗੁਰੂ ਨਾਨਕ ਨਾਮ ਲੇਵਾ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਨੇ, ਜਿਹੜੇ ਸਵੇਰੇ ਉੱਠ ਕੇ ਪਹਿਲੀ ਪੌੜੀ ਦਾ ਪਾਠ ਕਰਦੇ ਨੇ ਜਾਂ ਜਪਜੀ ਜਪਜੀ ਸਾਹਿਬ ਦਾ ਪਾਠ ਕਰਦੇ ਨੇ, ਉਹ ਪਹਿਲੀ ਜੂਨ ਨੂੰ ਆਪਣੀ ਅੱਖਾਂ ਬੰਦ ਕਰਕੇ ਸ੍ਰੀ ਹਰਿਮੰਦਰ ਸਾਹਿਬ ਵੱਲ ਮੂੰਹ ਕਰਨ, ਦਰਬਾਰ ਸਾਹਿਬ ਵੱਲ ਕਰਨ, ਉਹ ਦੇਖਣ ਕਿ ਇੰਦਰਾ ਗਾਂਧੀ ਨੇ ਕਿੰਨੇ ਜ਼ੁਲਮ ਕੀਤੇ ਨੇ। ਇੱਕ ਇੱਕ ਜੂਨ ਨੂੰ ਜਦੋਂ ਸ਼ੁਰੂ ਹੋਇਆ ਸੀ ਇਹ ਘੱਲੂਘਾਰਾ, ਇਹ ਚਾਰ ਜੂਨ ਤੱਕ ਚੱਲਿਆ ਲਗਾਤਾਰ। ਜਿਹੜਾ ਵੀ ਸਿੱਖ ਗੁਰੂ ਨਾਨਕ ਨਾਮ ਲੇਵਾ ਜਾਂ ਪੰਜਾਬੀ ਮੇਰਾ ਕੋਈ ਵੀਰ ਵੀ ਹੋਵੇਗਾ ਨਾ, ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਦਾ, ਉਹ ਕਦੇ ਵੀ ਕਾਂਗਰਸ ਨੂੰ ਵੋਟ ਨਹੀਂ ਪਾਵੇਗਾ। ਕਾਂਗਰਸ ਨੇ ਅਥਾਹ ਜ਼ੁਲਮ ਕੀਤੇ ਨੇ, ਪੰਜਾਬ ਨਾਲ ਕੀਤੇ ਨੇ, ਇਹ ਜ਼ੁਲਮਾਂ ਨੂੰ ਭੁਲਾਇਆ ਨਹੀਂ ਜਾ ਸਕਦਾ। ਦੇਖੋ, ਉੱਨੀ ਸੌ ਚੁਰਾਸੀ ਦੇ ਵਿੱਚ ਵੀ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ ਸੀ ਦਿੱਲੀ ਵਿੱਚ, ਕਾਨਪੁਰ ਬੋਕਾਰੋ ਵਿੱਚ, ਉਹਦੀ ਵੀ ਐਤਕੀ ਨਵੰਬਰ ਦੇ ਵਿੱਚ ਸਾਲਾਨਾ ਚਾਲੀ ਸਾਲ ਹੋ ਜਾਂਦੇ ਬਰਸੀ ਆ ਰਹੀ ਹੈ, ਉਹ ਜੀ ਅਜੇ ਤੱਕ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ। ਅੱਜ ਸਾਡੇ ਕੋਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਵੀ ਐਸਾ ਸਾਡੇ ਮਸਲੇ ਵੀ ਅ- ਮਸਲਾ ਹੱਲ ਕਰਨ ਵਾਸਤੇ।
ਇਹਨਾਂ ਮਸਲਿਆਂ ਤੇ ਗੱਲਬਾਤ ਹੋਈ ਉਹਨਾਂ ਨਾਲ?
ਉਹਨਾਂ ਨਾਲ ਗੱਲਬਾਤ ਹੋਈ, ਉਹ ਸਾਰੇ ਮਸਲਿਆਂ ਨੂੰ ਵਿਚਾਰਨਗੇ। ਉਹਨਾਂ ਕਿਹਾ ਅਸੀਂ ਸਾਰੀ ਇਲੈਕਸ਼ਨ ਤੋਂ ਬਾਅਦ ਅਸੀਂ ਮੀਟਿੰਗ ਕਰਕੇ ਤੁਹਾਡੇ ਸਾਰੇ ਮਸਲੇ ਹੱਲ ਕਰਾਵਾਂਗੇ। ਪਹਿਲਾਂ ਵੀ ਸਾਨੂੰ ਐਸਜੀਪੀਸੀ ਜਿਹੜੀ ਹੈ ਸਾਡੀ ਮਦਦ ਕਰਦੀ ਹੈ, ਹਾਈ ਕੋਰਟਾਂ ਦੇ ਵਿੱਚ ਕੇਸਾਂ ਦੇ ਵਿੱਚ ਕਰਦੀ ਹੈ, ਤੇ ਮੈਨੂੰ ਆਸ ਹੈ ਕਿ ਇਹ ਜਿਹੜੀ ਉਹ ਮਦਦ ਕਰੇਗੀ। ਜਿਹੜੀ ਭਗਵੰਤ ਮਾਨ ਦੀ ਸਰਕਾਰ ਦੇ ਨਾਲ, ਇਹ ਜ਼ਾਲਮ ਸਰਕਾਰ ਹੈ, ਇਹ ਸਿੱਖ ਵਿਰੋਧੀ ਸਰਕਾਰ ਹੈ।
ਵੱਡੇ ਵੱਡੇ ਬਾਦਲ ਸਾਹਿਬ ਦਾ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਸਮੁੱਚੀ ਨੂੰ ਘਾਟਾ, ਉਹਨਾਂ ਕੁ ਇਹਨਾਂ ਦੰਗਾ ਪੀੜਤ ਪਰਿਵਾਰਾਂ ਨੂੰ ਕਿੰਨਾ ਕੁ ਘਾਟਾ ਮੰਨਦੇ ਉਹਨਾਂ ਦੇ ਜਾਣ ਦਾ?
ਦੇਖੋ, ਬਾਦਲ ਸਾਹਿਬ ਤੇ ਉਹ ਤੇ ਰੱਬ ਦਾ ਦੂਜਾ ਰੂਪ ਸੀ,
ਕਿਉਂਕਿ ਉਹਨਾਂ ਨੇ ਹਮੇਸ਼ਾ ਜਿਹੜਾ ਸਾਥ ਦਿੱਤਾ।
ਉਹਨਾਂ ਹਰ ਬੰਦੇ ਦਾ ਸਾਥ ਦਿੱਤਾ, ਹਰ ਗਰੀਬ ਦਾ, ਹਰ ਲੋੜਵੰਦ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮਦਦ ਕੀਤੀ ਹੈ। ਉਹਦੇ ਵਰਗਾ ਇਸ ਸੰਸਾਰ ਵਿੱਚ ਇਨਸਾਨ ਨਹੀਂ ਹੋਣਾ। ਉਹ ਦੇਵਤਾ ਇਨਸਾਨ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਲੋਕਾਂ ਨੇ ਦੇਖ ਲਈ ਆਮ ਪਾਰਟੀ ਸਰਕਾਰ, ਇਹ ਸਿੱਖ ਵਿਰੋਧੀ ਸਰਕਾਰ, ਕੋਈ ਕਿਸੇ ਦਾ ਕੰਮ ਨਹੀਂ ਕਰਦੇ। ਕਰਪਸ਼ਨ ਦਸ ਗੁਣਾ ਵੱਧ ਗਈ ਹੈ। ਔਰ
ਹੋਰ ਪਾਰਟੀ ਦਾ ਕੋਈ ਨੁਮਾਇੰਦਾ ਵੀ ਆ ਕੇ ਇਹਨਾਂ ਪਰਿਵਾਰਾਂ ਨੂੰ ਮਿਲਿਆ? ਕਿਉਂਕਿ ਚੋਣ ਮੁਹਿੰਮ ਚੱਲ
ਕੋਈ ਕੋਈ ਨੁਮਾਇੰਦਾ ਨਹੀਂ ਆਇਆ, ਕੋਈ ਗੱਲ ਨਹੀਂ, ਨਾ ਕੋਈ ਸਾਨੂੰ ਨਾ ਕੋਈ ਸਾਨੂੰ ਮਿਲਿਆ, ਨਾ ਕੋਈ ਹਮਦਰਦੀ ਵਾਲੀ ਗੱਲ ਹੈ। ਸਭ ਐਂਟੀ ਸਿੱਖ ਨੇ ਇੱਧਰ ਜਿੰਨੇ ਵੀ ਹੈਗੇ ਨੇ ਇੱਥੇ ਲੀਡਰ ਨੇ ਦੂਜੀਆਂ ਪਾਰਟੀਆਂ ਨੇ। ਤੇ ਸਾਡੀ ਲੋਕਾਂ ਨੂੰ ਅਪੀਲ ਹੈ, ਪੰਜਾਬ ਨੂੰ, ਪੰਜਾਬ ਬਰਬਾਦੀ ਵੱਲ ਤੁਰਿਆ ਪਿਆ ਹੈ, ਤੇ ਜੇ ਪੰਜਾਬ ਨੂੰ ਬਚਾਉਣਾ ਹੈ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਖੇਤਰੀ ਪਾਰਟੀ ਹੈ ਇਹਨੂੰ ਵੋਟਾਂ ਲੋਕ ਪਾਉਣ, ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ, ਪੰਜਾਬੀ ਨੂੰ ਬਚਾਇਆ ਜਾ ਸਕੇ, ਲੋਕਾਂ ਨੂੰ ਰੋਜ਼ਗਾਰ ਮਿਲੇ ਤੇ ਤਰੱਕੀ ਹੋਵੇ। ਜਿਹੜਾ ਵੀ ਪਹਿਲਾਂ ਤਰੱਕੀ ਹੋਈ ਨਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਹੋਈ ਹੈ। ਜਿੰਨੇ ਪੁਲ ਬਣੇ ਨੇ, ਜਿੰਨੀਆਂ ਸੜਕਾਂ ਬਣੀਆਂ, ਜਿੰਨਾ ਵੀ ਡਿਵੈਲਪਮੈਂਟ ਹੋਈ ਹੈ, A to Z Sardar Sukhbir Singh Badal ji ਨੇ ਤੇ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ। ਉਸ ਲਈ ਹੋਮ ਮਿਨਿਸਟਰ ਸਨ ਸੁਖਬੀਰ ਜੀ। ਇਹ ਪੜ੍ਹੇ ਲਿਖਿਆ ਸੁਖਬੀਰ ਸਿੰਘ ਬਾਦਲ ਇੰਗਲੈਂਡ ਤੋਂ ਪੜ੍ਹਾਈ ਕਰਕੇ ਆਇਆ, ਬਹੁਤ ਸਿਆਣਾ ਸੁਲਝਿਆ ਖਾਨਦਾਨੀ ਬੰਦੇ ਹੈਗੇ ਨੇ, ਇਹੀ ਕਰ ਸਕਦੇ ਨੇ। ਬਾਕੀ ਤੇ ਤੁਹਾਨੂੰ ਪਤਾ ਹੀ ਜੋ ਹਾਲਾਤ ਨੇ, ਬੇੜਾ ਗਰਕ ਕਰਤਾ ਭਗਵੰਤ ਮਾਨ ਸਰਕਾਰ ਨੇ। ਭਗਵੰਤ ਮਾਨ ਨੇ ਚੁਟਕਲੇ ਸੁਣਾ ਸੁਣਾ ਕੇ ਲੋਕਾਂ ਨੂੰ ਇਹਨਾਂ ਨਾਸ ਕਰ ਦਿੱਤਾ ਲੋਕਾਂ ਦਾ। ਪੰਜਾਬ ਨੂੰ ਹਜ਼ਾਰਾਂ ਕਰੋੜ ਰੁਪਏ ਕਰਜ਼ਾ ਚੜ੍ਹ ਗਿਆ ਪੰਜਾਬ ਤੇ, ਕੋਈ ਡਿਵੈਲਪਮੈਂਟ ਨਹੀਂ ਤੇ ਕਿਸੇ ਕੋਈ ਗੱਲ ਨਹੀਂ ਸੁਣਦਾ, ਹਰ ਬੰਦਾ ਦੁਖੀ ਤੇ ਪਰੇਸ਼ਾਨ ਹੈ।
ਠੀਕ ਹੈ ਪ੍ਰਧਾਨ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਇਹ ਬੀਬੀ ਗੁਰਦੀਪ ਕੌਰ ਜੀ ਦੇ ਗ੍ਰਹਿ ਵਿਖੇ ਅੱਜ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ ਸੀ ਉਚੇਚੇ ਤੌਰ ਤੇ, ਔਰ ਪਰਿਵਾਰ ਨੇ ਦੱਸਿਆ ਕਿ ਜਿੰਨੇ ਵੀ ਇੱਥੇ ਦੰਗਾ ਪੀੜਤ ਪਰਿਵਾਰ ਲੋਕ ਇੱਥੇ ਪਹੁੰਚੇ ਸੀ ਔਰ ਉਹਨਾਂ ਨੇ ਸੁਖਬੀਰ ਬਾਦਲ ਨਾਲ ਆਪਣੇ ਜਿਹੜੇ ਆ ਸਮੱਸਿਆਵਾਂ ਸੀ ਉਹਨਾਂ ਨੇ ਸਾਂਝੀਆਂ ਕੀਤੀਆਂ। ਔਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਵੀ ਇਹ ਕਿਹਾ ਜਾ ਗਿਆ ਕਿ ਜਦੋਂ ਉਹਨਾਂ ਦੀ ਸਰਕਾਰ ਆਏਗੀ ਤਾਂ ਪਹਿਲ ਦੇ ਆਧਾਰ ਤੇ ਜਿਹੜੀਆਂ ਇਹਨਾਂ ਦੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਜਿਹੜਾ ਹੱਲ ਕੀਤਾ ਜਾਏਗਾ। ਪਰ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਮੀਕਰਨ ਬਦਲਦੇ ਨੇ, ਕੌਣ ਜਿੱਤਦਾ ਕੌਣ ਹਾਰਦਾ, ਇਹ ਆਉਣ ਵਾਲਾ ਜਿਹੜਾ ਵਕਤ ਹੀ ਦੱਸੇਗਾ। ਔਰ ਇਹਨਾਂ ਪਰਿਵਾਰਾਂ ਦੀ ਸਾਰ ਕਿੰਨੀ ਕੁ ਲਈ ਜਾਏਗੀ ਉਹ ਵੀ ਜਿਹੜਾ ਆਉਣ ਵਾਲੇ ਸਮੇਂ ਤੇ ਹੀ ਪਤਾ ਲੱਗੇਗਾ। ਸੋ ਨਵੇਂ ਅਪਡੇਟ ਨਾਲ ਫੇਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਸੰਜੇ ਸੇਤੀਆ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.